ਦੇਸ਼ ਦੀ ਰੱਖਿਆ ਲਈ ਮਰ ਮਿਟਣੇ ਵਿੱਚ punjab ਦੇ ਸਪੂਤ ਹਮੇਸ਼ਾ ਅੱਗੇ ਰਹਿੰਦੇ ਹਨ। ਕਾਰਗਲ ਦੀ ਲੜਾਈ ਵਿੱਚ ਵੀ punjab ਦੇ ਲੋਕਾਂ ਨੇ ਸ਼ਹਾਦਤ ਦਾ ਇਤਿਹਾਸ ਲਿਖਿਆ, ਜੋ ਹਮੇਸ਼ਾ ਯਾਦ ਰਹੇਗਾ। ਕਾਰਗਲ ਜੰਗ ਜਿੱਤਣ ਵਿੱਚ punjab ਦੇ ਸਪੂਤਾਂ ਦਾ ਵੱਡਾ ਯੋਗਦਾਨ ਹੈ। ਦੇਸ਼ ਵਿੱਚ ਹਰ ਸਾਲ ਕਾਰਗਲ ਵਿਜੇ ਦਿਵਸ ਮਨਾਇਆ ਜਾਂਦਾ ਹੈ। ਉੱਨੀ ਸੌ ਨੜਿਨਵੇਂ ਵਿੱਚ ਚੱਲ ਰਹੀ ਮੁਹਿੰਮ ਵਿੱਚ punjab ਦੇ ਸੈਂਕੜੇ ਜੇਤੂ ਸੈਨਿਕਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਇਸ ਲੜਾਈ ਵਿੱਚ ਸਭ ਤੋਂ ਵੱਧ ਉਮਰ ਦਾ ਜਵਾਨ ਸਿਪਾਹੀ ਬਲਜਿੰਦਰ ਸਿੰਘ ਛੋਕਰ, ਜੋ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੇ ਤਹਿਸੀਲ ਬਲਾਚੌਰ ਦੇ ਪਿੰਡ ਗੁਲਪੁਰ ਦੇ ਰਹਿਣ ਵਾਲੇ ਕੈਪਟਨ ਅਮਰਜੀਤ ਸਿੰਘ ਦੇ ਛੋਟੇ ਪੁੱਤਰ ਸਨ ਬਲਜਿੰਦਰ ਸਿੰਘ। ਸ਼ਹੀਦ ਸਿਪਾਹੀ ਬਲਜਿੰਦਰ ਸਿੰਘ ਦੇ ਪਰਿਵਾਰ ਨੂੰ ਬਹਾਦਰੀ ਮੈਡਲ ਵੀ ਦਿੱਤੇ ਗਏ। ਸ਼ਹੀਦਾਂ ਦੇ ਸਨਮਾਨ ਲਈ ਸਰਕਾਰ ਨੇ ਕਈ ਵਾਅਦੇ ਕੀਤੇ ਸਨ। ਅੱਜ ਵੀ ਸ਼ਹੀਦ ਬਲਜਿੰਦਰ ਸਿੰਘ ਦਾ ਨਾਮ ਸੁਣਦੇ ਹੀ ਉਹਨਾਂ ਦੇ ਪਿਤਾ ਅਮਰਜੀਤ ਸਿੰਘ, ਵੱਡੇ ਭਰਾ ਹਰਵਿੰਦਰ ਸਿੰਘ ਹੁਣਾਂ ਦੇ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਬਲਜਿੰਦਰ ਸਿੰਘ ਦੀ ਬਲਜਿੰਦਰ ਸਿੰਘ ਨੇ ਅੱਤਵਾਦੀਆਂ ਦੀ ਗੋਲੀ ਲੱਗਣ ਕਾਰਨ ਸ਼ਹੀਦੀ ਦਾ ਜਾਮ ਪੀ ਲਿਆ ਸੀ। ਉਸ ਸਮੇਂ ਦੀ ਸਰਕਾਰ ਨੇ ਸਨਮਾਨ ਵੀ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਜ਼ਿਲ੍ਹਾ ਪੱਧਰ ਤੇ ਵੀ ਸ਼ਹੀਦੀ ਦਿਵਸ ਮਨਾਇਆ ਜਾਣਾ ਚਾਹੀਦਾ ਹੈ, ਤਾਂ ਜੋ ਅੱਜ ਦੇ ਨੌਜਵਾਨਾਂ ਨੂੰ ਦੇਸ਼ ਦੇ ਪ੍ਰਤੀ ਜਜ਼ਬਾ ਪੈਦਾ ਹੋ ਸਕੇ।
ਅ, ਜਿਹੜਾ ਬਲਜਿੰਦਰ ਸਿੰਘ ਅ, ਜਿਹੜਾ ਸੀਗਾ ਕਾਰਗਿਲ ਸ਼ਹੀਦ, ਸਭ ਤੋਂ ਕਮ ਉਮਰ ਦਾ, ਤਾਂ ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਦੋਂ ਸ਼ਹੀਦ ਹੁਆ, ਕਿਸ ਤਰ੍ਹਾਂ ਸਾ- ਸਾਰਾ ਘਟਨਾ ਨੂੰ ਆਤੰਕਵਾਦੀ ਨੇ ਅੰਜਾਮ ਦਿੱਤਾ ਸੀ?
ਮੈਂ ਸੂਬੇਦਾਰ ਮੇਜਰ ਆਨਰੇਰੀ ਕੈਪਟਨ ਸਿੱਖ ਰੈਜੀਮੈਂਟ 'ਚੋਂ ਪੈਨਸ਼ਨ ਆਇਆ ਹਾਂ। ਮੈਂ ਆਪਣੀ ਹਾਜ਼ਰ ਸਰਵਿਸ ਦੇ ਵਿੱਚ ਦੋਹਾਂ ਬੱਚਿਆਂ ਨੂੰ ਭਰਤੀ ਕਰਾ ਦਿੱਤਾ ਸੀ ਅਤੇ ਬਲਜਿੰਦਰ ਸਿੰਘ ਜਿਹੜਾ ਮੇਰਾ ਛੋਟਾ ਲੜਕਾ ਸੀ, ਇਸ ਨੂੰ ਦੋ ਹਜ਼ਾਰ ਅਠਾਨਵੇਂ 'ਚ ਭਰਤੀ ਕਰਾਇਆ, ਅਗਸਤ ਦੋ ਦੋ ਹਜ਼ਾਰ ਅਠਾਨਵੇਂ ਵਿੱਚ। ਉਸ ਤੋਂ ਬਾਅਦ ਇਹ ਇੱਕ ਸਾਲ ਟ੍ਰੇਨ ਕਰਨ ਤੋਂ ਬਾਅਦ ਸਤਾਰਾਂ ਸਿੱਖ ਰੈਜੀਮੈਂਟ ਦੇ ਵਿੱਚ ਸਤਾ ਜੋ ਕਿ ਜੰਮੂ ਕਸ਼ਮੀਰ 'ਚ ਤਾਇਨਾਤ ਸੀ, ਉੱਥੇ ਇਹਨਾਂ ਨੂੰ ਪੋਸਟ ਕਰਤਾ ਗਿਆ। ਔਰ ਉਸ ਸਮੇਂ ਘੁਸਪੈਠ ਦਾ ਬਹੁਤ ਜ਼ਿਆਦਾ ਬੋਲਬਾਲਾ ਸੀ, ਕਿਉਂਕਿ ਕਾਰਗਲ ਜੰਗ ਜਿਹੜੀ ਹੈ ਉਹ ਨੜਿਨਵੇਂ ਦੀ ਬਹੁਤ ਅਜੇ ਚੱਲ ਰਹੀ ਸੀ ਅਤੇ ਘੁਸਪੈਠ ਬਹੁਤ ਆਈ ਹੋਈ ਸੀ। ਅਤੇ ਇਸ ਕਰਕੇ ਉਹਨਾਂ ਦਾ ਏਮ ਇਹੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਫੌਜ ਦੇ ਅੱਛੇ ਤੋਂ ਅੱਛੇ ਹਥਿਆਰ ਲੁੱਟਣੇ ਹਨ। ਉਹ ਆਪਣੀ ਐ ਇੰਸਾਸ ਰਫਲਾਂ ਦਾ ਜ਼ਿਆਦਾ ਇਸਤੇਮਾਲ ਕਰਕੇ ਸੰਤਰੀਆਂ ਨੂੰ ਪੋਸਟਾਂ 'ਤੇ ਆ ਕੇ ਸਾਇਲੈਂਟ ਕਰਦੇ ਸਨ ਅਤੇ ਉਹ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਜਿਹੜੇ ਬੈਂਕਰਾਂ ਜਵਾਨ ਸੁੱਤੇ ਹੋਏ ਸਨ, ਉਹਨਾਂ ਨੂੰ ਐਟੋਮੈਟਿਕ ਹਥਿਆਰਾਂ ਦੇ ਨਾਲ ਜਾਂ ਗ੍ਰਨੇਡ ਸਿੱਟ ਕੇ ਮਾਰ ਕੇ ਫਿਰ ਉਸ ਤੋਂ ਬਾਅਦ ਆਪਣੇ ਜਿਹੜੇ ਹਥਿਆਰ ਖੋਹ ਲਏ ਜਾਂਦੇ ਸਨ। ਇਸੇ ਤਰ੍ਹਾਂ ਬਲਜਿੰਦਰ ਸਿੰਘ ਦੀ ਪਲਟਨ ਜਿਹੜੀ ਕੰਪਨੀ ਸੀਗੀ, ਸੀ ਕੰਪਨੀ, ਇਹ ਬਾਰਡਰ 'ਤੇ ਤੈਨਾਤ ਸੀ। ਦੋ ਚੌਦਾਂ ਅਪ੍ਰੈਲ ਦੋ ਹਜ਼ਾਰ ਨੂੰ ਰਾਤ ਦੇ ਦੋ ਵਜੇ ਬਲਜਿੰਦਰ ਸਿੰਘ ਆਪਣੀ ਡਿਊਟੀ 'ਤੇ ਤੈਨਾਤ ਸੀ ਅਤੇ ਜਦੋਂ ਘੁਸਪੈਠ ਹੋਣ ਲੱਗੀ, ਅੱਗਿਓਂ ਦਰੱਖਤਾਂ ਦੀ ਆਵਾਜ਼ ਆਈ, ਤਾਂ ਬਲਜਿੰਦਰ ਸਿੰਘ ਨੇ ਨਾਲ ਦੇ ਜਿਹੜੇ ਸੰਤਰੀ ਸੀ ਉਹਨੂੰ ਵੀ ਦੱਸਿਆ ਬੋਲ ਕੇ ਕਿ ਅੱਗੇ ਹਰਕਤ ਹੋ ਰਹੀ ਹੈ, ਤਾਂ ਹੁਸ਼ਿਆਰ ਹੋ ਜਾਓ। ਅਤੇ ਉਸ ਤੋਂ ਬਾਅਦ ਫਿਰ ਜਦੋਂ ਹਥਿਆਰ ਇੱਕ ਫਾਇਰ ਕੀਤਾ ਦੂਸਰੇ ਸੰਤਰੀ ਨੇ, ਅੱਗਿਓਂ ਵੀ ਫਾਇਰ ਆਇਆ ਅਤੇ ਪੋਸਟ ਨੂੰ ਪੂਰੇ ਨੂੰ ਹੁਸ਼ਿਆਰ ਕਰ ਦਿੱਤਾ ਗਿਆ। ਅਤੇ ਪੱਥਰ ਦੀ ਆੜ ਲੈਂਦੇ ਹੋਏ ਨਜ਼ਦੀਕ ਤੋਂ ਨਜ਼ਦੀਕ ਆ ਕੇ ਇੱਕ ਘੁਸਪੈਠੀਏ ਨੇ ਬਲਜਿੰਦਰ ਸਿੰਘ ਦੇ ਉੱਤੇ ਫਾਇਰ ਕੀਤਾ, ਜਿਹੜਾ ਕਿ ਉਹਨਾਂ ਦੀ ਪੁੜਪੁੜੀ ਦੇ ਵਿੱਚ ਖੱਬੇ ਪਾਸੇ ਲੱਗਿਆ, ਜਿਹੜਾ ਕਿ ਵੀਹ ਮਿੰਟ ਤੋਂ ਬਾਅਦ ਹੀ ਉਹ ਸ਼ਹੀਦ ਹੋ ਗਏ। ਅਤੇ ਚੌਦਾਂ ਅਪ੍ਰੈਲ ਦੋ ਹਜ਼ਾਰ ਦੀ ਘਟਨਾ ਹੈ। ਅਤੇ ਬਾਕੀ ਉਹਨਾਂ ਦਾ ਜਿਹੜਾ ਸਨਮਾਨ ਹੈ, ਉਹ ਉਹਨਾਂ ਦੀ ਮਾਤਾ ਨੂੰ ਪੈਨਸ਼ਨ ਲੱਗੀ ਅਤੇ ਹੋਰ ਵੀ ਜੋ ਵੀ ਗ੍ਰੈਚੁਇਟੀ ਜਾਂ ਜੋ ਵੀ ਆਰਮੀ ਦੀ ਬੈ ਬੈਨੀਫਿਟ ਸਨ, ਉਹ ਸਾਰੇ ਕੁਛ ਏ ਜੀ I F ਉਹ ਵੀ ਸਾਰਾ ਕੁਛ ਮਿਲਿਆ। ਅਤੇ
ਉਸ ਸਮੇਂ ਸਰਕਾਰਾਂ ਵੱਲੋਂ ਵੀ ਕੁਛ ਮਾਨ ਸਨਮਾਨ ਕੀਤਾ ਗਿਆ ਸੀ?
ਹਾਂ, ਸਨਮਾਨ ਕੀਤਾ ਗਿਆ, ਉਹਨਾਂ ਨੇ ਮੈਡਲ ਦਿੱਤੇ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਫਰ ਰੱਖਿਆ ਕਿ ਤੁਸੀਂ ਇੱਕ ਜਾਂ ਪੈਟਰੋਲ ਪੰਪ ਜਾਂ ਗੈਸ ਏਜੰਸੀ ਜਾਂ ਤੁਸੀਂ ਇੱਕ ਸ ਪਰਿਵਾਰ ਦੇ ਬੱਚੇ ਨੂੰ ਮਾਰ ਕੇ ਤੁਸੀਂ ਸਰਵਿਸ ਦਵਾ ਸਕਦੇ ਹੋ। ਸੋ ਜਿਹੜਾ ਸਾਡਾ ਬੜਾ ਲੜਕਾ ਸੀ, ਉਹਨੂੰ ਫਿਰ ਮਜਬੂਰੀ ਹਾਲਤ ਨਾਲ ਡਿਸਚਾਰਜ ਕਰਾਉਣਾ ਪਿਆ, ਕਿਉਂਕਿ ਇਹਨਾਂ ਦੀ ਮਾਤਾ ਦੀ ਹਾਲਤ ਖਰਾਬ ਹੋ ਗਈ।
ਉਹ ਵੀ ਫੌਜ ਮੇਂ ਸੀ?
ਉਹ ਵੀ ਫੌਜ ਮੇਂ ਸੀ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਆਪਣੇ ਸੀਨੀਅਰ ਟੂ the service ਦਿੱਤੀ ਗਈ, ਜਿਹੜਾ ਕਿ ਡਿਸਟ੍ਰਿਕਟ ਦੇ ਵਿੱਚ ਇਸ ਸਮੇਂ ਹਾਜ਼ਰ ਗ੍ਰੇਡ ਟੂ ਸਰਵਿਸ ਕਰ ਰਹੇ ਹਨ। ਅਤੇ ਬਾਕੀ ਹੋਰ ਜਿਹੜਾ ਸਮੇਂ ਸਮੇਂ ਸਿਰ ਉਹ ਆ ਰਿਹਾ, ਸਾਰਾ ਬੈਨੀਫਿਟ ਸਾਨੂੰ ਮਿਲ ਰਿਹਾ ਹੈ। ਅਤੇ ਹੁਣ ਵੀ ਉਹਨਾਂ ਦੀ ਮਾਤਾ ਦੀ ਮੌਤ ਹੋਣ ਤੋਂ ਬਾਅਦ ਉਹਦੀ ਇੰਪਲਾਈ ਕੀਤੀ ਸੀ ਮੈਂ ਫਾਦਰ ਦੇ ਨਾਂ 'ਤੇ, ਮੇਰੇ ਨਾਂ 'ਤੇ, ਉਹਨਾਂ ਦੀ ਫੈਮਿਲੀ ਪੈਨਸ਼ਨ ਜਿਹੜੀ ਹੈ ਉਹ ਰਿਲੀਜ਼ ਹੋ ਗਈ ਹੈ। ਅਤੇ ਹੋਰ ਮੇਰੀ ਇਹੀ ਬੇਨਤੀ ਹੈ ਕਿ ਦੇਸ਼ ਵਾਸੀਆਂ ਸਾਰਿਆਂ ਨੂੰ ਇਸ ਦਿਨ 'ਤੇ ਸਾਰਿਆਂ ਨੂੰ ਮਨਾਏ ਜਾਣ ਦਰਜਾ ਬਦਰਜਾ, ਤਾਂ ਕਿ ਉਹਨਾਂ ਦੀ ਜਿਹੜੀ ਪਰਿਵਾਰ ਹਨ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਇੱਕ ਥਾਂ 'ਤੇ ਇਕੱਠੇ ਹੋ ਕੇ, ਜਿੱਦਾਂ ਛੱਬੀ ਜਨਵਰੀ ਜਾਂ ਦੂਸਰੇ ਦਿਨ ਮਨਾਉਂਦੇ ਹਾਂ ਅਸੀਂ, ਤਾਂ ਕਿ ਜਿਹੜੇ ਸਾਡੀ ਨਵੀਂ ਪਨੀਰੀ ਹੈ, ਸਾਡੇ ਨਵੇਂ ਯੰਗ ਜਵਾਨ ਨੌਜਵਾਨ ਹਨ, ਉਹਨਾਂ ਨੂੰ ਇਹ ਫੌਜ 'ਚ ਹੋਣ ਦਾ ਉਤਸ਼ਾਹ ਮਿਲ ਸਕੇ ਜੀ।
ਅੱਜ ਕੱਲ੍ਹ ਦੇ ਨੌਜਵਾਨ ਅ, ਨੂੰ ਸੁਨੇਹਾ ਕੀ ਦੇਣਾ ਚਾਹੀਦਾ, ਜਿਹੜੇ ਨੌਜਵਾਨ ਫੌਜ ਮੇਂ ਭਰਤੀ ਘੱਟ ਹੋ ਰਹੀ ਹੈ?
ਸਕੂਲ ਲਾਇਬ੍ਰੇਰੀ ਦਾ।
ਹਾਂਜੀ।
ਹਾਂਜੀ, ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਨੌਜਵਾਨਾਂ ਨੂੰ, ਬੇਸ਼ੱਕ ਸਰਕਾਰ ਨੇ ਆਪਣੀ ਸਕੀਮ ਦੇ ਤਹਿਤ ਅਗਨੀਵੀਰ ਚਾਰ ਸਾਲ ਦੀ ਸਰਵਿਸ ਕਰਤੀ ਗਈ ਹੈ, ਲੇਕਿਨ ਫਿਰ ਵੀ ਹਾਲਾਂਕਿ ਇਸ ਤੋਂ ਜਿਹੜੇ ਆਰਮੀ ਦਾ ਕੋਈ ਵੀ ਪਰਸਨ ਖੁਸ਼ ਨਹੀਂ ਹੈ, ਕਿਉਂਕਿ ਆਰਮੀ ਨੂੰ ਇਹ ਸਾਰਾ ਪਤਾ ਹੈ ਕਿ ਚਾਰ ਸਾਲ ਦੇ ਵਿੱਚ ਸਿਪਾਹੀ ਇੱਕ ਆਪਣੀ ਡਿਊਟੀ ਨਹੀਂ ਕਰ ਸਕਦਾ, ਉਹ ਆਪਣੀ ਅਸਲੀ ਡਿਊਟੀ ਨਿਭਾਉਣੇ ਤੋਂ ਬੜਾ ਅਜੇ ਛੋਟਾ ਬੱਚਾ ਹੀ ਹੁੰਦਾ ਹੈ। ਅਤੇ ਇਸ ਕਰਕੇ ਅਤੇ ਇਹ।